ਅੱਖਾਂ ਨੂੰ ਬੰਦ ਕਰਕੇ ਬਸ ਪਵਿੱਤਰ ਆਤਮਾ ਨੂੰ, ਦੂਤਾਂ ਨੂੰ ਉਹਦਾ ਕੰਮ ਕਰਨ ਦੇ ਅੱਜ ਪੂਰੀ ਤਰ੍ਹਾਂ ਯਿਸੂ ਦੇ ਨਾਮ ਦੇ ਵਿੱਚ। ਹਾਂਜੀ, ਪੂਰੀ ਰੂਹ ਔਰ ਸਾਮਰਥ ਦੇ ਨਾਲ। ਹਾਲੇਲੂਇਆ।
ਉਹ ਸਮਾਂ ਰਹਿ ਗਿਆ ਏ ਘੱਟ, ਓਏ ਉਹਨੇ ਆਉਣਾ ਝੱਟ ਪੱਟ, ਓਏ ਉਹਦੇ ਬਚਨ ਨੂੰ ਪੂਰਾ ਕੋਈ ਸਕਦਾ ਨਾ ਡੱਕ। ਜਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਜਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਵੱਖਰਾ ਜਲਾਲ ਹੋਵੇਗਾ। ਜਿਸੂ ਜਦੋਂ ਆਉਣਾ ਸਭ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ। ਜਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝੱਟ ਪੱਟ, ਕੋਈ ਬਚਨ ਨੂੰ ਪੂਰਾ ਹੋਣੋਂ ਸਕਦਾ ਨਾ ਡੱਕ। ਸਮਾਂ ਰਹਿ ਗਿਆ ਏ ਘੱਟ, ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝੱਟ ਪੱਟ, ਉਹਦੇ ਬਚਨ ਨੂੰ ਪੂਰਾ ਕੋਈ ਸਕਦਾ ਨਾ ਡੱਕ। ਜਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਜਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਉਹ ਵੱਖਰਾ ਜਲਾਲ ਹੋਵੇਗਾ। ਯਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
ਰੋਣਾ ਜਦੋਂ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਪੂਰਾ ਹੁੰਦਾ ਜਾ ਰਿਹਾ ਜੋ ਬੋਲਿਆ ਯਹੋਵਾ ਨੇ, ਬਚਨ ਦਾ ਸਾਰਾ ਭੇਤ ਖੋਲਿਆ ਯਹੋਵਾ ਨੇ। ਪੂਰਾ ਹੁੰਦਾ ਜਾ ਰਿਹਾ ਜੋ ਬੋਲਿਆ ਯਹੋਵਾ ਨੇ, ਬਚਨ ਦਾ ਸਾਰਾ ਭੇਤ ਖੋਲਿਆ ਯਹੋਵਾ ਨੇ। ਅੰਤ ਸਮੇਂ ਕਾਲਾ ਹੋ ਜਾਣਾ ਸੂਰਜ ਨੇ, ਅੰਤ ਸਮੇਂ ਕਾਲਾ ਹੋ ਜਾਣਾ ਸੂਰਜ ਤੇ ਚੰਦ ਲਾਲੋ ਲਾਲ ਹੋਵੇਗਾ। ਓ ਜਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਜਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਜਿਸੂ ਜਦ ਆਉਣਾ ਸਾਰਾ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
ਹਾਲੇਲੂਇਆ।
ਜਿਸੂ ਜਦ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
ਇੰਜੋਏ ਕਰਾਂਗੇ ਯੀਸ਼ੂ ਦੇ ਨਾਮ ਦੇ ਵਿੱਚ।
ਜਿਸੂ ਜਦ ਆਉਣਾ ਸਾਰਾ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦ ਆਉਣਾ ਸਾਰਾ ਮੁੱਕ ਜਾਣਾ, ਰੋਣਾ
ਵੀ ਕਮਾਲ ਹੋਵੇਗਾ। ਜਿਸੂ ਜਦ ਆਉਣਾ ਸਾਰਾ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
डांस कर, उछल कर, महिमा करते हुए।
ਖੁਸ਼ੀਆਂ ਦੀ
ਆਉਣਾ ਸਾਰਾ ਮੁੱਕ ਜਾਣਾ ਵੀ ਕਮਾਲ ਹੋਵੇਗਾ। ਯਿਸੂ ਜਦ ਆਉਣਾ ਜਾਣਾ ਮੁੱਕ ਜਾਣਾ ਵੀ ਕਮਾਲ ਹੋਵੇਗਾ।
ਹੰਝੂਆਂ ਹੰਝੂਆਂ ਦੀ ਥਾਂ ਤੇ ਖੁਸ਼ੀ ਦਵੇ ਸਭ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਹੰਝੂਆਂ ਦੀ ਥਾਂ ਤੇ ਖੁਸ਼ੀ ਦਵੇ ਸਭ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਲੋਕਾਂ। ਉਦੋਂ ਲੋਕਾਂ ਫਿਰ ਜਸ਼ਨ ਮਨਾਉਣਾ ਏ, ਉਦੋਂ ਲੋਕਾਂ ਫਿਰ ਜਸ਼ਨ ਮਨਾਉਣਾ ਏ, ਸ਼ੈਤਾਨੋਂ ਬੁਰਾ ਹਾਲ ਹੋਵੇਗਾ। ਹਾਲੇਲੂਇਆ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਆਰਾਧਨਾ में ही ਆਸ਼ੀਸ਼ ਪਾਓਗੇ।
ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝਟਪਟ।
ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝਟਪਟ।
ਉਹਦੇ ਬਚਨ ਨੂੰ ਪੂਰਾ ਕੋਈ ਸਕਦਾ ਨਾ ਡੱਕ। ਉਹਦੇ ਬਚਨ ਨੂੰ ਪੂਰਾ ਕੋਈ ਸਕਦਾ ਨਾ ਡੱਕ। ਯਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ,
ਯਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ,
ਉਹ ਵੱਖਰਾ ਜਲਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। हाथों को उठाकर नाचते हुए।
ਆਉਣਾ ਸਭ ਮੁੱਕ
ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਾਰਾ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਾਰਾ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਾਰਾ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ
ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਕਰਦੇ ਮਖੌਲਾਂ ਅੱਜ ਜਿਹੜੇ ਉਹਦੇ ਨਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਲੁਕਣ ਦੇ ਲਈ ਉਹ ਤੇ ਲੱਭਣਗੇ ਥਾਂ ਨੂੰ। ਕਰਦੇ ਮਖੌਲਾਂ ਅੱਜ ਜਿਹੜੇ ਉਹਦੇ ਨਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਉਹਨਾਂ ਸਾਰਿਆਂ ਦੇ ਮੂੰਹ ਮੁੱਢੇ ਰਹਿਣਗੇ, ਉਹਨਾਂ ਸਾਰਿਆਂ ਦੇ ਮੂੰਹ ਮੁੱਢੇ ਰਹਿਣਗੇ, ਤੇ ਨਾ ਕੋਈ ਸਵਾਲ ਹੋਵੇਗਾ।
ਹਾਲੇਲੂਇਆ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ। ਨਾਚ ਕੇ।
ਯਿਸੂ ਜਦੋਂ
ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ। आज कमाल करेगा परमेश्वर का आत्मा।
ਜਦੋਂ ਆਉਣਾ ਸਭ
ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ।
ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਵੀ ਕਮਾਲ ਹੋਵੇਗਾ।
ਹੰਝੂਆਂ ਦੀ ਥਾਂ ਤੇ ਖੁਸ਼ੀ ਦਵੇ ਸਭ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ, ਮਲਮ ਲਗਾ ਕੇ ਚੰਗਾ
ਕਰੇ ਸਭ ਚੋਟਾਂ ਨੂੰ।
ਹੰਝੂਆਂ ਦੀ ਥਾਂ ਤੇ ਖੁਸ਼ੀ ਦਵੇ ਸਭ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ।
ਚੋਟਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ। ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ।
ਉਦੋਂ ਲੋਕਾਂ ਫਿਰ ਜਸ਼ਨ ਮਨਾਉਣਾ ਏ, ਉਦੋਂ ਲੋਕਾਂ
ਨੇ ਜਸ਼ਨ ਮਨਾਉਣਾ ਏ,
ਸੱਤਾਂ ਦਾ ਬੁਰਾ ਹਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਪੂਰਾ ਹੁੰਦਾ ਜਾ ਰਿਹਾ ਜੋ ਬੋਲਿਆ ਯਹੋਵਾ ਨੇ, ਬਚਨ ਦਾ ਸਾਰਾ ਭੇਤ ਖੋਲਿਆ ਯਹੋਵਾ। ਪੂਰਾ ਹੁੰਦਾ ਜਾ ਰਿਹਾ ਜੋ ਬੋਲਿਆ ਯਹੋਵਾ ਨੇ, ਬਚਨ ਦਾ ਸਾਰਾ ਭੇਤ ਖੋਲਿਆ ਯਹੋਵਾ ਨੇ। ਬਚਨ ਦਾ ਸਾਰਾ ਭੇਤ ਖੋਲਿਆ ਯਹੋਵਾ ਨੇ,
ਬਚਨ ਦਾ ਸਾਰਾ ਭੇਦ ਖੋਲਿਆ ਯਹੋਵਾ ਨੇ। ਬਚਨ ਦਾ ਸਾਰਾ ਭੇਦ ਖੋਲਿਆ ਯਹੋਵਾ ਨੇ। ਬਚਨ ਦਾ ਸਾਰਾ ਭੇਦ ਖੋਲਿਆ ਯਹੋਵਾ ਨੇ।
ਅੰਤ ਸਮੇਂ ਕਾਲਾ ਹੋ ਜਾਣਾ ਸੂਰਜ ਨੇ, ਅੰਤ ਸਮੇਂ ਕਾਲਾ ਹੋ ਜਾਣਾ ਸੂਰਜ ਤੇ ਚੰਦ ਲਾਲੋ ਲਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਮੁੱਕ ਜਾਣਾ, ਰੋਣਾ ਵੀ ਕਮਾਲ
ਯਿਸੂ ਦੇ ਨਾਮ ਸੇ ਭਰ ਜਾਓ, ਯਿਸੂ ਦੇ ਨਾਮ।
ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਅੱਖੀਆਂ ਦੇ ਨਾਲ ਜਿਵੇਂ ਪਲਕਾਂ, ਅੱਖੀਆਂ ਦੇ ਨਾਲ ਜਿਵੇਂ ਇੰਜ ਹਾਂ ਮੈਂ ਯਿਸੂ ਨਾਲ ਜੁੜਿਆ। ਹਟ ਜੋ ਪਹਾੜੋਂ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਵੱਲ ਤੁਰਿਆ। ਹਟ ਜੋ ਪਹਾੜੋਂ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਵੱਲ ਤੁਰਿਆ। ਹਟ ਜੋ ਪਹਾੜੋਂ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਨਾਲ ਤੁਰਿਆ। ਹਟ ਜੋ ਪਹਾੜੋਂ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਨਾਲ ਤੁਰਿਆ। ਹਟ ਜੋ ਪਹਾੜੋਂ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਨਾਲ ਤੁਰਿਆ। ਕਰੀ ਤੇ ਮਖੌਲਾਂ ਅੱਜ ਜਿਹੜੇ ਉਹਦੇ ਨਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ।
जितना उछलोगे उतने ही शैतान को लताड़ोगे आज यीशु के नाम से।
ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ।
जितना उछलोगे लताड़ोगे बीमारियों को, शैतान को। उछलो उछलो उछलो।
ਕਰਦੇ ਮਖੌਲਾਂ ਅੱਜ ਜਿਹੜੇ ਉਹਦੇ ਨਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ ਥਾਂ ਨੂੰ। ਲੁਕਣ ਦੇ ਲਈ ਉਹ ਲੱਭਣਗੇ ਥਾਂ ਨੂੰ, ਲੁਕਣ ਦੇ ਲਈ ਉਹ ਤਾਂ ਲੱਭਣਗੇ।
ग्रेस ग्रेस पाए यीशु के नाम से।
ਉਹਨਾਂ ਸਾਰਿਆਂ ਦੇ ਮੂੰਹ ਉੱਡੇ ਰਹਿਣਗੇ, ਉਹਨਾਂ ਸਾਰਿਆਂ ਦੇ ਮੂੰਹ ਉੱਡੇ ਰਹਿਣਗੇ ਤੇ ਨਾ ਕੋਈ ਸਵਾਲ ਹੋਵੇਗਾ। ਹਾਲੇਲੂਇਆ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
वर्शिप टीम सामर्थ ग्रहण करो, वर्शिप टीम मसह को ग्रहण करो, वर्शिप टीम अनुग्रह को रिसीव।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
बाबा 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 रे बे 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 रे बे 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 बे
ਯਿਸੂ ਜਦੋਂ ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ
रे बे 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 वर्शिप टीम ग्रेस ग्रेस करो यीशु के नाम से, ग्रेस करो यीशु के नाम से, ग्रेस रिसीव करो यीशु के नाम ਦੇ ਵਿੱਚ।
ਕਮਾਲ ਹੋਵੇਗਾ। ਆਉਣਾ ਸਭ ਮੁੱਕ
ਰੇ ਬੇ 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 ਰੇ ਬੇ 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 ਰੇ ਬੇ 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 ਰੇ ਬੇ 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 ਰੇ ਬੇ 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 ਬੇ
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
Grace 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 ਯਿਸੂ ਕੇ ਨਾਮ ਸੇ।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ, ਰੋਣਾ ਵੀ ਕਮਾਲ ਹੋਵੇਗਾ।
ਯਿਸੂ ਜਦੋਂ ਆਉਣਾ
ਸਭ ਮੁੱਕ ਜਾਣਾ, ਰੋਣਾ ਬਈ ਕਮਾਲ ਹੋਵੇਗਾ।
जितना जोर है उतनी महिमा कर दो यीशु मसीह के सामने।
ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝਟਪਟ। ਸਮਾਂ ਰਹਿ ਗਿਆ ਏ ਘੱਟ, ਉਹਨੇ ਆਉਣਾ ਝਟਪਟ। ਕੋਈ ਬਚਨ ਨੂੰ ਪੂਰਾ ਹੋਣੋਂ ਸਕਦਾ ਨਾ ਡੱਕ, ਕੋਈ ਬਚਨ ਨੂੰ ਪੂਰਾ ਹੋਣੋਂ ਸਕਦਾ ਨਾ ਡੱਕ। ਯਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਯਿਸੂ ਬੱਦਲਾਂ ਦੇ ਉੱਤੇ ਜਦੋਂ ਆਉਣਾ ਏ, ਤੇ ਵੱਖਰਾ ਜਲਾਲ ਹੋਵੇਗਾ।
इंद्रिय नमासा खरा बाबा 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 बाबा।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ।
इतनी ग्रेस आए परमेश्वर, इतनी हुजूरी से भरे परमेश्वर मेरी बेटी आज से परमेश्वर मसीह जो तूने बुलवाया है, जो वचन जो भेद दिए हैं, सचमुच बढ़ते जाए, अनुग्रह बढ़ता जाए, जीवन चमके, घराना चमके, बच्चे चमके, फाइनेंस चमके, तेरी हुजूरी के साथ सब कुछ चमक जाए।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ। ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ।
ग्रेस इसी वक्त बड़ी ग्रेस आए यीशु मसीह के सामर्थ्य नाम से।
ਹੰਝੂਆਂ ਦੀ ਥਾਂ ਤੇ ਖੁਸ਼ੀ ਦੇਵੇ ਸਾਰੇ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ।
टच टच जीसस नेम। ओ रबा सा खरा बा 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 बा
ਹੰਝੂਆਂ ਦੀ ਥਾਂ ਤੇ ਖੁਸ਼ੀ ਦਵੇ ਸਾਰੇ ਲੋਕਾਂ ਨੂੰ, ਮਲਮ ਲਗਾ ਕੇ ਚੰਗਾ ਕਰੇ ਸਭ ਚੋਟਾਂ ਨੂੰ।
चंद्रिया नमस्ता खरा बा। आज कोई सेम ना रहे, सब परमेश्वर तेरे फजल में रहे, तेरे अनुग्रह में रहे।
ਉਦੋਂ ਲੋਕਾਂ ਫਿਰ ਜਸ਼ਨ ਮਨਾਉਣਾ ਏ, ਉਦੋਂ ਲੋਕਾਂ ਫਿਰ ਜਸ਼ਨ ਮਨਾਉਣਾ ਏ, ਸੱਤਾਂ ਦਾ ਬੁਰਾ ਹਾਲ ਹੋਵੇਗਾ।
इन जीसस नेम, इस आराधना के द्वारा, मसा के द्वारा तुझको महिमा दी है, इनकी महिमा को आसमान तक ले जा मेरे परमेश्वर,
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ।
ऊंचे कर दे परमेश्वर, हदों को बढ़ा दे परमेश्वर।
ਯਿਸੂ ਜਦੋਂ ਆਉਣਾ ਸਭ ਮੁੱਕ ਜਾਣਾ ਰੋਣਾ ਬਈ ਕਮਾਲ ਹੋਵੇਗਾ।
सबको ब्लेस करता हूं यीशु मसीह के सामर्थ्य नाम से। सबको छूता हूं, आत्मा ब्लेस करता हूं तेरी आत्मा के द्वारा, यीशु के नाम से ब्लेस हो जाओ, आजाद हो जाओ, फ्री हो जाओ, चंगे हो जाओ, आजाद हो जाओ, गवाहियों को पाओ in Jesus name.
ਯਿਸੂ ਜਦੋਂ ਆਉਣਾ ਸਭ ਮੁੱਕ ਬਈ ਕਮਾਲ ਹੋ।
Hallelujah, Hallelujah.
Hallelujah. Hallelujah.
ਅੱਖੀਆਂ ਦੇ ਨਾਲ ਜਿਵੇਂ ਪਲਕਾਂ, ਅੱਖੀਆਂ ਦੇ ਨਾਲ ਜਿਵੇਂ ਪਲਕਾਂ, ਇੰਜ ਹਾਂ ਮੈਂ ਯਿਸੂ ਨਾਲ ਜੁੜਿਆ। ਹਟ ਜੋ ਪਹਾੜੋ ਮੇਰੇ ਅੱਗੇ ਓ, ਯਿਸੂ ਆਵੇ ਮੇਰੇ ਨਾਲ ਤੁਰਿਆ।
छोटी बात है, आपको पीछा ना कर पाए मेरे परमेश्वर। जैसे उन बहनों ने गवाही भरी है अपने गांव में, हालेलुया, उन बहनों ने गवाही भरी है, परमेश्वर ने नाम को ऊंचा किया है।
ਹਟ ਜੋ ਪਹਾੜੋ ਮੇ।
कोई भी परमेश्वर के नाम को लोगों में ऊंचा करेगा तो सचमुच परमेश्वर उनकी अंशों को ऊपर ले जाएगा यीशु मसीह के सामर्थ्य नाम से। हालेलुया।
Hallelujah.
कोई हालात ना उन्हें हरा पाएगा। हालेलुया। कोई बीमारी उनको छू ना पाएगी, कोई वायरस उनको छू ना पाएगा।
Hallelujah. Hallelujah. Hallelujah.
जो परमेश्वर के नाम को जो पहले से ही ऊंचा है, लेकिन अपने शब्दों, अपनी गवाही को ऊंचा करते हैं, परिवारों में, गांव में, जहां कहीं भी उसके नाम को महिमा करनी चाहिए, करते हैं, करते रहेंगे। सचमुच फजल उनके ऊपर उतरता रहेगा यीशु मसीह के सामर्थ्य नाम से।
Amen.
Hallelujah.
Hallelujah.
वो खिड़कियां खुली रहेगी जहां से आशीष आती है, वो दरवाजे खुले रहेंगे जहां से आशीष आती है।
Amen.
वो इतना देगा रखने की जगह न रही यीशु मसीह के सामर्थ्य नाम से।
Amen.
आपके घर भर जाएं, आपकी कश्तियां भर जाएं, आपके बैंक बैलेंस भर जाएं, आपके डॉक्यूमेंट्स में ग्रेस आए यीशु मसीह के सामर्थ्य नाम से।
Amen.
हालेलुया।
Hallelujah.
सचमुच परमेश्वर जिन्होंने विश्वास किया है, जो बोला है, इन शब्दों के तेरे दूत स्वर्ग में यीशु मसीह के पास लेकर जाए, सिंहासन के पास लेकर जाए और वहां से गवाहियां आनी स्टार्ट हो जाए यीशु मसीह के सामर्थ्य नाम से।
Hallelujah.
Hallelujah.
ਸਭ ਜਨ ਬੋਲਾਂਗੇ ਹੱਥਾਂ ਨੂੰ ਉਠਾ ਕੇ, ਪ੍ਰਭੂ ਯਿਸੂ ਮਸੀਹ ਤੇਰੀ ਕਿਰਪਾ,
ਪ੍ਰਭੂ ਯਿਸੂ ਮਸੀਹ ਤੇਰੀ ਕਿਰਪਾ,
ਪਰਮੇਸ਼ਰ ਤੇਰਾ ਪ੍ਰੇਮ, ਪਾਕ ਰੂਹ ਤੇਰੀ ਸਹਿਭਾਗਿਤਾ इस चर्च के साथ, वॉलंटियरों के साथ, सच्चों सेवकों और संतों के साथ, जब तक तू ना आए, तेरे आने वाली आमद तक, होने वाली आमद तक, हम पर, इसी तरह बनी रहे, ठहरी रहे।
ਪਰਮੇਸ਼ਵਰ ਤੇਰਾ ਪ੍ਰੇਮ, ਸਹਿਭਾਗਿਤਾ के साथ, के साथ, सेवक और संतों के जब तक ना आए, आने वाली होने वाली आमद हम पर इसी तरह बनी रहे,
आमीन।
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 God bless you. Jesus name.
Amen. Hallelujah. Thank you, Jesus.
Hallelujah. Hallelujah.
Hallelujah.
ਜੋ ਆਪਣੇ ਵਿਚਕਾਰ ਪਿੰਦਰ ਭੈਣ ਔਰ ਉਹਨਾਂ ਦੀ ਸੱਸ ਆ, ਹਾਲੇਲੂਇਆ।
Hallelujah.
ਇਹ ਖੁਸ਼ੀ ਦੇ ਤੌਰ ਤੇ ਆਪਣੇ ਘਰ ਵਿੱਚ ਬੰਦਗੀ ਕਰਵਾ ਰਹੇ ਨੇ। ਕੱਲ ਨੂੰ ਸਾਢੇ ਦਸ ਵਜੇ ਤੁਸੀਂ ਸਭ ਨੇ ਇਹਨਾਂ ਦੇ ਘਰੇ ਪਹੁੰਚਣਾ, ਗਿਆਰਾਂ ਵਜੇ ਸ਼ੁਰੂ ਹੋ ਜਾਣੀ ਆ ਔਰ ਸਹੀ ਟਾਈਮ ਤੇ ਆਪਾਂ ਸ਼ੁਰੂ ਕਰਾਂਗੇ। ਹਾਲੇਲੂਇਆ।
Hallelujah.
ਤੁਸੀਂ ਸਭ ਇਨਵਾਈਟਡ ਹੋ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ। ਕੱਲ੍ਹ ਨੂੰ ਪਿੰਡ ਠੀਕਰੀਵਾਲ ਦੇ ਵਿੱਚ ਇਹਨਾਂ ਦੇ ਘਰੇ ਸਭ ਨੇ ਜ਼ਰੂਰ ਪਹੁੰਚਣਾ। ਪਰਮੇਸ਼ਰ ਦੀ ਆਸ਼ੀਰਵਾਦ ਲੈਣ ਦੇ ਲਈ, ਉਹਦੀ ਆਸ਼ੀਸ਼ਾਂ, ਬਲੇਸਿੰਗਾਂ, ਬਰਕਤਾਂ ਹੋਰ ਜ਼ਿਆਦਾ ਲੈਣ ਦੇ ਲਈ ਸਭ ਨੇ ਪਹੁੰਚਣਾ। ਸਭ ਨੂੰ ਖੁੱਲ੍ਹਾ ਸੱਦਾ। ਕੱਲ੍ਹ ਨੂੰ ਗਿਆਰਾਂ ਵਜੇ ਸਟਾਰਟਿੰਗ ਹੋ ਜਾਣੀ ਆ, ਸਾਢੇ ਦਸ ਵਜੇ ਸਭ ਨੇ ਪਹੁੰਚ ਜਾਣਾ। ਹਾਲੇਲੂਇਆ।
Hallelujah.
ਉਹ ਸਭ ਹੱਥਾਂ ਨੂੰ ਉਠਾ ਕੇ ਇਹਨਾਂ ਦੇ ਘਰ ਲਈ ਜੋ ਬੰਦਗੀ ਹੋਣ ਜਾ ਰਹੀ ਹੈ, ਉਹਦੇ ਲਈ ਪ੍ਰਾਰਥਨਾ ਕਰੋ। ਪਰਮੇਸ਼ਰ, ਸਭ ਇੰਤਜ਼ਾਮ ਤੇਰੇ ਸਵਰਗ 'ਚ ਪੂਰੇ ਹੋਣ। ਪਰਮੇਸ਼ਰ, ਜਿੰਨੇ ਵੀ ਆਉਣ, ਜਿਨ੍ਹਾਂ ਨੂੰ ਤੂੰ ਲੈ ਕੇ ਆਏਗਾ ਔਰ ਤੂੰ ਉਹਨਾਂ ਨੂੰ ਛੁਡਾਈ ਪਰਮੇਸ਼ਰ, ਉਹਨਾਂ ਲਈ ਉਧਾਰ ਦਾ ਕਾਰਨ ਬਣੀ, ਮੁਕਤੀ ਦਾ ਕਾਰਨ ਬਣੀ ਔਰ ਸਭ ਦੀ ਲਾਈਫ ਨੂੰ ਛੂਈ ਔਰ ਬਲੈਸ ਕਰੀ, ਬਦਲੀ, ਸ਼ੈਤਾਨ ਨੂੰ ਖਤਮ ਕਰੀ, ਅੰਧਕਾਰ ਨੂੰ ਖਤਮ ਕਰੀ, ਬਿਮਾਰੀਆਂ ਨੂੰ ਖਤਮ ਕਰੀ, ਦੁਸ਼ਟ ਆਤਮਾ ਨੂੰ ਖਤਮ ਕਰੀ, ਸ਼ੈਤਾਨ ਦੇ ਪਲਾਨ ਨੂੰ ਖਤਮ ਕਰੀ। ਸੱਚਮੁੱਚ ਜਿੰਨੇ ਆਉਣਗੇ ਉਹਨਾਂ ਲਈ ਸਵਰਗ ਓਪਨ ਹੋਵੇ, ਆਕਾਸ਼ ਖੁੱਲੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਉਹ ਤੇਰੇ ਲਹੂ ਦੇ ਨਾਲ ਧੋਤੇ ਜਾਣ, ਖਰੀਦੇ ਜਾਣ, ਉਹ ਸ਼ੁੱਧ ਕੀਤੇ ਜਾਣ ਯਿਸੂ ਮਸੀਹ। ਹਾਲੇਲੂਇਆ। ਇੱਕ ਵੱਡੀ ਬੇਦਾਰੀ ਔਰ ਸੁਸਮਾਚਾਰ ਦਾ ਕਾਰਨ ਠਹਿਰੇ ਕੱਲ੍ਹ ਨੂੰ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਔਰ ਸਭ ਨੇ ਪ੍ਰਾਰਥਨਾ ਦੇ ਵਿੱਚ ਰਹਿਣਾ। Hallelujah. God bless you.